ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਾਰੇ ਵਧੀਆ ਹੋਵੋਗੇ ਜੀ। ਤੇ ਪ੍ਰਮਾਤਮਾ ਕਰੇ ਸਾਰੇ ਵਧੀਆ ਹੀ ਰਹੋ, ਤੁਸੀਂ ਤੰਦਰੁਸਤ ਰਹੋ ਤੇ ਖੁਸ਼ ਰਹੋ। ਅਸੀਂ ਜਾ ਰਹੇ ਸੀਗੇ ਏਮਜ਼ ਹਸਪੀਟਲ। ਇੱਧਰ ਅਸੀਂ ਆਖਿਆ ਥੋੜ੍ਹਾ ਬਹੁਤਾ ਚਲੋ ਬਲੌਗ ਬਣਾ ਲਈਏ ਜਾਂਦੇ ਜਾਂਦੇ। ਗਰਮੀ ਬਹੁਤ ਜ਼ਿਆਦਾ ਸੀਗੀ, ਗਰਮੀ ਪੈ ਰਹੀ ਸੀਗੀ ਤੇ ਉੱਪਰ ਸੀਗੇ ਰੋਡ ਦੇ, ਭਾਰਤਮਾਲਾ ਰੋਡ ਤੇ। ਤੇ ਵੈਸੇ ਅਸੀਂ ਜਲਦੀ ਪਹੁੰਚ ਗਏ ਸੀਗੇ ਬਠਿੰਡੇ। ਬਠਿੰਡੇ ਜਾਣਾ ਸੀਗਾ ਦੀਦੀ ਹੁਣਾਂ ਦੀ ਦਵਾਈ ਲੈਣ। ਤੇ ਅਸੀਂ ਇਹ ਰਸਤੇ 'ਚ ਸੀਗੇ। ਗਰਮੀ ਨੇ ਬਹੁਤ ਵੱਟ ਕੱਢ ਰੱਖੇ ਹੈਗੇ ਤੇ ਮੇਰਾ ਹੋ ਗਿਆ ਸੀਗਾ ਗਲਾ ਖਰਾਬ। ਕੋਈ ਨਾ ਗਰਮ ਗੁਰਮ ਖਾ ਕੇ ਉੱਤੋਂ ਚੀਜ਼ ਤੇ ਠੰਡਾ ਪਾਣੀ ਪੀ ਲਿਆ, ਤਾਂ ਕਰਕੇ ਹੋ ਗਿਆ ਮੇਰਾ ਗਲਾ ਜਮਾਂ ਹੀ ਖਰਾਬ ਹੋ ਗਿਆ ਸੀ। ਤੇ ਹੁਣ ਮੇਰਾ ਹਜੇ ਮਾੜਾ ਮੋਟਾ ਗਲਾ ਠੀਕ ਹੈ ਅੱਜ। ਕੱਲ੍ਹ ਬਾਹਲਾ ਖਰਾਬ ਹੋ ਗਿਆ ਸੀ ਸ਼ਾਮ ਜਿਹੇ ਨੂੰ, ਅੱਜ ਠੀਕ ਆ। ਤੇ ਅਸੀਂ ਸਵੇਰ ਦਾ ਫਟਾਫਟ ਕੰਮ ਕੀਤਾ, ਰੋਟੀ ਰੂਟੀ ਬਣਾਈ, ਸਾਰੇ ਕੰਮ ਕਰੇ ਤੇ ਅਸੀਂ ਜਾ ਰਹੇ ਸੀਗੇ। ਤੇ ਰਸ਼ਮੀਨ ਵੀ ਹੁਣ ਤਾਂ ਫ੍ਰੀ ਆ, ਛੁੱਟੀਆਂ ਸੀਗੀਆਂ ਤੇ ਰਸ਼ਮੀਨ ਵੀ ਨਾਲ ਹੀ ਜਾ ਰਿਹਾ ਸੀ ਸਾਡੇ। ਤੇ ਰਸ਼ਮੀਨ ਕਹਿੰਦਾ ਇਕੱਲਾ ਮੈਂ ਰਹਿੰਦਾ ਨੀ ਗਾ ਘਰੇ, ਘਰੇ ਹੈ ਨਹੀਂ ਸੀਗਾ ਕੋਈ ਤੇ ਕਹਿੰਦਾ ਮੈਂ ਰਹਿਣਾ ਨੀ ਗਾ, ਨਾਲ ਹੀ ਜਾਣਾ ਗਾ। ਤੇ ਵੈਸੇ ਬੱਚਿਆਂ ਦਾ ਤਾਂ ਕੰਮ ਵੀ ਕੋਈ ਨਹੀਂ ਹੁੰਦਾ ਹੋਸਪਿਟਲਾਂ ਦੇ ਵਿੱਚ, ਪਰ ਰਸ਼ਮੀਨ ਸਾਡੇ ਨਾਲ ਹੀ ਗਿਆ ਸੀਗਾ। ਉੱਥੇ ਅਸੀਂ ਘਰ ਵੀ ਹੈਗਾ ਤੇ ਉੱਥੇ ਛੱਡਤਾ ਸੀਗਾ। ਰਸ਼ਮੀਨ ਦੀ ਮਾਸੀ ਕੇ ਘਰ ਰਸ਼ਮੀਨ ਨੂੰ ਛੱਡ ਗਏ ਸੀਗੇ। ਤੇ ਮੇਰਾ ਗਲਾ ਜਿਹੜਾ ਜ਼ਿਆਦਾ ਹੀ ਖਰਾਬ ਹੋ ਰਿਹਾ ਹੈਗਾ। ਹੁਣ ਵੀ ਆਵਾਜ਼ ਦੇ ਵਿੱਚ ਵੀ ਮੇਰਾ ਤੁਹਾਨੂੰ ਵੀ ਫਰਕ ਲੱਗੂਗਾ। ਤੇ ਅਸੀਂ ਪਹੁੰਚ ਗਏ ਸੀਗੇ ਹੁਣ ਹੋਸਪਿਟਲ। ਤੇ ਦਵਾਈ ਵੈਸੇ ਅਸੀਂ ਚੈੱਕਅਪ ਕਰਵਾ ਲਏ ਸੀਗੇ ਤੇ ਦੁਬਾਰਾ ਰਿਪੋਰਟ ਦਿਖਾਉਣੀ ਸੀਗੀ ਡਾਕਟਰ ਨੂੰ। ਤੇ ਇੱਥੇ ਅਸੀਂ ਖੜ੍ਹੇ ਸੀਗੇ, ਦੀਦੀ ਬੈਠੇ ਸੀ, ਇੱਧਰ ਵੀ ਗੱਲਾਂ ਕਰ ਰਹੇ ਸੀ ਇਹ। ਤੇ ਛੇਵੀਂ ਸੱਤਵੀਂ ਮੰਜ਼ਿਲ ਤੇ ਸੀਗੇ ਅਸੀਂ। ਅੰਦਰ ਤਾਂ ਵੈਸੇ ਹੋਸਪਿਟਲ ਦੇ ਗਰਮੀ ਨਹੀਂ ਸੀਗੀ, ਬਾਹਰ ਨਿਕਲਦੇ ਜਦੋਂ ਉਦੋਂ ਗਰਮੀ ਦਾ ਪਤਾ ਲੱਗਦਾ। ਹੁਣ ਅਸੀਂ ਦਵਾਈ ਲੈ ਕੇ ਬਾਹਰ ਆ ਗਏ ਸੀਗੇ, ਰਿਪੋਰਟ ਦਿਖਾ ਕੇ ਆ ਗਏ ਸੀ ਤੇ ਇੱਥੇ ਮੈਡੀਕਲ ਤੋਂ ਲੈਣੀ ਸੀਗੀ ਦਵਾਈ। ਤੇ ਗੱਡੀ ਹੈ ਜਿਹੜੀ ਉਹ ਖੜ੍ਹਨ ਨਹੀਂ ਦਿੰਦੇ ਸੀ, ਕਹਿੰਦੇ ਪਾਰਕਿੰਗ 'ਚ ਲਾਓ। ਤੇ ਅਸੀਂ ਮੋੜ ਕੇ ਜੇ ਗੱਡੀ ਬਸ ਲੈ ਆਂਦੀ, ਇੰਨੇ ਨੂੰ ਦਵਾਈ ਲੈ ਲਈ ਸੀਗੀ।
ਤੇ ਬਸ ਅਸੀਂ ਜਾਣਾ ਸੀਗਾ ਹੁਣ ਘਰ ਵਾਪਸ ਰਸ਼ਮੀਨ ਨੂੰ ਲੈ ਕੇ ਤੇ ਘਰ ਜਾਣਾ ਸੀਗਾ। ਥੋੜ੍ਹਾ ਟਾਈਮ ਵੇਟ ਕਰਿਆ ਇੱਥੇ। ਇੱਧਰ ਵੀ ਕਾਫੀ ਗੱਡੀਆਂ ਖੜ੍ਹੀਆਂ ਸੀਗੀਆਂ ਹੋਸਪਿਟਲ ਦੇ ਬਾਹਰ ਵੀ। ਤੇ ਹੁਣ ਆ ਗਏ ਸੀ ਲਓ ਜੀ ਅਸੀਂ ਘਰ। ਘਰ ਤਾਂ ਅਸੀਂ ਵੈਸੇ ਆਹ ਦੂਸਰੇ ਦਿਨ ਦੀ ਵੀਡੀਓ ਹੈ ਸਵੇਰ ਦੀ। ਸ਼ਾਮ ਨੂੰ ਸਾਨੂੰ ਕਾਫੀ ਹਨੇਰਾ ਹੋ ਗਿਆ ਸੀਗਾ, ਉਸ ਤੋਂ ਬਾਅਦ ਬਲੌਗ ਨਹੀਂ ਬਣਾ ਸਕੇ। ਤੇ ਇਹ ਸੀਗਾ ਸਵੇਰ ਦਾ ਟਾਈਮ ਤੇ ਰਸ਼ਮੀਨ ਸੁੱਤਾ ਪਿਆ ਹਜੇ, 8 ਦਾ ਟਾਈਮ ਸੀਗਾ। ਤੇ ਰਾਤ ਨੂੰ ਕੱਲ੍ਹ ਸ਼ਾਮ ਨੂੰ ਬਲੌਗ ਨਹੀਂ ਬਣਿਆ ਗਾ। ਤੇ ਪਲੀਜ਼ ਮੇਰੀ ਨਾ ਆਵਾਜ਼ ਦੇ ਵਿੱਚ ਨੁਕਸ ਹੈਗਾ ਅੱਜ ਤੇ ਖਰਾਬੀ ਹੈ, ਤੇ ਕੋਈ ਮਿਸਟੇਕ ਹੋਵੇ ਤਾਂ ਮੈਨੂੰ ਮਾਫ ਕਰਨਾ। ਤੇ ਤਾਂ ਹੀ ਤਾਂ ਮੈਂ ਆਵਾਜ਼ ਲਗਾ ਰਹੀ ਹੈਗੀ। ਤੇ ਮੇਰੀ ਸਵੇਰ ਵੇਲੇ ਤਾਂ ਆਵਾਜ਼ ਜਮੇ ਨਹੀਂ ਨਿਕਲਦੀ ਸੀ। ਇੱਥੇ ਕੰਮ ਧੰਦਾ ਆਪਾਂ ਕਰ ਰਹੇ ਸੀਗੇ ਤੇ ਮੈਨੂੰ ਥੋੜ੍ਹਾ ਥੋੜ੍ਹਾ ਬੁਖਾਰ ਵੀ ਸੀਗਾ। ਇੱਧਰ ਹਜੇ ਪਾਣੀ ਪੂਣੀ ਆਪਣਾ ਸਾਰਾ ਪਾਉਣ ਵਾਲਾ ਪਿਆ ਤੇ ਹੌਲੀ ਹੌਲੀ ਕੰਮ ਹੋ ਰਹੇ ਹੈਗੇ, ਕਿਉਂ ਥਕਾਨ ਹੋ ਜਾਂਦੀ ਹੈਗੀ। ਤੇ ਵੈਸੇ ਇਹ ਗਿੱਲੇ ਜਿਹੇ ਪਏ ਆ ਹਜੇ, ਤੇ ਇਹਨਾਂ ਨੂੰ ਪਾਣੀ ਸ਼ਾਮ ਨੂੰ ਵੀ ਪਾ ਸਕਦੇ ਹੈਗੇ। ਪਹਿਲਾਂ ਮੈਂ ਪਾਣੀ ਬਹੁਤ ਜ਼ਿਆਦਾ ਪਾਈ ਗਈ ਤੇ ਤਾਂ ਕਰਕੇ ਥੋੜ੍ਹੇ ਜਿਹੇ ਖਰਾਬ ਹੋ ਗਏ ਤੇ ਉੱਤੋਂ ਮੀਂਹ ਪੈ ਗਿਆ ਸੀ। ਤੇ ਹੁਣ ਇੱਕ ਟਾਈਮ ਹੀ ਪਾਣੀ ਪਾਉਣੇ ਹੈਗੇ। ਤੇ ਮੈਂ ਗੁੰਨ੍ਹਣਾ ਸੀ ਆਟਾ ਤੇ ਸਬਜ਼ੀ ਵੀ ਬਣਾਉਣੀ ਸੀ ਹਜੇ। ਤੇ ਮੈਂ ਸੋਚਦੀ ਸੀ ਵੀ ਪਰੌਂਠੇ ਬਣਾ ਲਾਂ ਤੇ ਨਾਲ ਦਹੀਂ, ਤੇ ਸਬਜ਼ੀ ਸ਼ਾਮ ਨੂੰ ਬਣਾ ਲਾਂ। ਤੇ ਉੱਧਰ ਰਸ਼ਮੀਨ ਕਹਿੰਦਾ ਮੈਨੂੰ ਬਣਾ ਕੇ ਦਿਓ ਮੈਗੀ, ਤੇ ਮੈਂ ਕਿਹਾ ਚੱਲ ਮੈਗੀ ਬਣਾ ਦਿੰਦੀ ਹੈਗੀ। ਇੱਥੇ ਮੈਂ ਲਸਣ ਲਿਆਂਦੀ ਸੀ ਖੇਤੋਂ, ਲਸਣ ਵਧੀਆ ਮੋਟੀ ਮੋਟੀ ਲਸਣ ਆ। ਤੇ ਸਾਰੀ ਮੈਂ ਆਖਿਆ ਗੁੱਟੀ ਦੇ ਵਿੱਚੋਂ ਕੱਟ ਕੇ ਲਸਣ ਨੂੰ ਤੇ ਸਟੋਰ ਕਰ ਲਈਏ ਕਾਸੇ ਟੋਕਰੀ ਟਾਕਰੀ 'ਚ, ਤੇ ਨਹੀਂ ਤਾਂ ਇਹਨੇ ਐਂ ਤਾਂ ਖਰਾਬ ਜਿਹੀ ਹੋਊਗੀ। ਤੇ ਮੈਂ ਕਰਦਨਾਂ ਸਾਰੀਆਂ ਜਿਹੜੀਆਂ ਗੰਢੀਆਂ ਸੀ ਤੇ ਉਹ ਕੱਟ ਲਈਆਂ। ਲਸਣ ਬਹੁਤ ਵਧੀਆ ਹੈਗੀ ਘਰ ਦੀ, ਖੇਤੋਂ ਲਿਆਂਦੀ ਸੀਗੀ। ਤੇ ਮੈਂ ਸਾਰੀ ਲਸਣ ਹੈ ਜਿਹੜੀ ਤੇ ਉਹ ਮੈਂ ਕਿਹਾ ਲਸਣ ਨੂੰ 2 ਦਿਨ ਹੋ ਗਏ ਸੀ, ਵੈਸੇ ਟਾਈਮ ਨਹੀਂ ਲੱਗਿਆ ਗਾ। ਤੇ ਅੱਜ ਮੈਂ ਆਖਿਆ ਪਹਿਲਾਂ ਮੈਂ ਲਸਣ ਦਾ ਕੰਮ ਹੀ ਕਰਦਾ ਵੀ ਇਹਨੂੰ ਕਿਸੇ ਪਾਸੇ ਲਾ ਦਾਂ, ਤੇ ਪਈ ਆ ਲਸਣ। ਤੇ ਮੈਂ ਸਾਰੀ ਲਸਣ ਕੱਟ ਕੇ ਤੇ ਰੱਖ ਰਹੀ ਸੀ। ਆਟਾ ਹਜੇ ਗੁੰਨ੍ਹਣਾ ਸੀਗਾ ਤੇ ਇਹ ਕਹਿੰਦੇ ਸੀਗੇ ਮੈਂ ਜਲਦੀ ਜਾਣਾ ਅੱਜ ਤੇ ਰੋਟੀ ਬਣਾ ਦਿਓ। ਤੇ ਮੈਂ ਸੋਚਿਆ ਸਬਜ਼ੀ ਤੇ ਹਜੇ ਟਾਈਮ ਲੱਗਣਾ ਹੈਗਾ, ਫਿਰ ਇਹਨਾਂ ਨੇ ਜਾਣਾ ਸੀ। ਤੇ ਮੈਂ ਪਰੌਂਠੇ ਬਣਾਤੇ ਸੀਗੇ ਤੇ ਦਹੀਂ ਨਾਲ ਪਰੌਂਠੇ ਖਾ ਕੇ ਜਾਂਦੇ ਰਹੇ। ਫਿਰ ਅਸੀਂ ਵੀ ਇਕੱਲੇ ਹੀ ਰਹਿ ਗਏ ਸੀਗੇ। ਫਿਰ ਮੈਂ ਕਿਹਾ ਅਸੀਂ ਵੀ ਸਬਜ਼ੀ ਨਹੀਂ ਬਣਾਉਂਦੇ ਕਿਤੇ, ਸ਼ਾਮ ਨੂੰ ਬਣਾਵਾਂਗੇ, ਦਹੀਂ ਨਾਲ ਪਰੌਂਠੇ ਅਸੀਂ ਖਾ ਲਾਂਗੇ।
ਇੱਥੇ ਮੈਂ ਪਹਿਲਾਂ ਫਟਾਫਟ ਮੈਂ ਕਿਹਾ ਲਸਣ ਵਾਲਾ ਕੰਮ ਨਿਬੇੜਦਾ, ਉਸ ਤੋਂ ਬਾਅਦ ਆਟਾ ਗੁੰਨ ਕੇ ਤੇ ਤੁਹਾਨੂੰ ਪਰੌਂਠੇ ਬਣਾ ਦਿੰਦੀ ਹਾਂ। ਇਹ ਨਹਾ ਰਹੇ ਸੀਗੇ। ਲਸਣ ਤੋੜਨੀ ਬਹੁਤ ਔਖੀ ਸੀ, ਕਿਉਂ ਸੁੱਕੀ ਹੈ ਨਾ, ਤੇ ਸੁੱਕੀ ਲਸਣ ਆ ਤੇ ਟੁੱਟਦੀ ਬੜੀ ਔਖੀ ਸੀਗੀ। ਤੇ ਸਾਰੀ ਮੈਂ ਤੋੜ ਲਈ ਸੀਗੀ। ਇੱਧਰ ਮੈਂ ਲਸਣ ਸਾਰੀ ਥਾਲ ਦੇ ਵਿੱਚ ਪਾ ਲਈ ਸੀਗੀ। ਸਾਰੀ ਇਕੱਠੀ ਕਰਕੇ ਥਾਲ 'ਚ ਪਾ ਕੇ ਤੇ ਹੁਣ ਮੈਂ ਇਹਨੂੰ ਹੋਰ ਵੀ ਸਾਫ਼ ਕਰਕੇ ਜਿਹੜੇ ਛਿਲਕੇ ਹੈਗੇ ਆ ਬਾਹਰ ਲਿਜਾ ਕੇ ਤੇ ਇਹਨੂੰ ਟੋਕਰੀ 'ਚ ਪਾ ਕੇ ਰੱਖ ਦੂੰਗੀ। ਹਜੇ ਮੈਂ ਤੋੜ ਕੇ ਤੇ ਥਾਲ 'ਚ ਪਾ ਕੇ ਰੱਖਤੀ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਤੇ ਪਲੀਜ਼ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ, ਕਿਉਂਕਿ ਅੱਜ ਮੇਰਾ ਗਲਾ ਖਰਾਬ ਹੈ ਤੇ ਮੇਥੋਂ ਜ਼ਿਆਦਾ ਆਵਾਜ਼ ਨਿਕਲਦੀ ਨਹੀਂ ਗੀ ਤੇ ਮੈਂ ਕੋਸ਼ਿਸ਼ ਬਹੁਤ ਕਰੀ ਹੈਗੀ। ਤੇ ਗਲੇ ਦੇ ਵਿੱਚ ਮੇਰੇ ਅੱਜ ਖਰਾਬੀ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਮੈਂ ਹੀ ਦੱਸ ਰਹੀ ਸੀਗੀ ਵੀ ਮੈਂ ਬਿਮਾਰ ਆ, ਅੱਜ ਮੇਰਾ ਬੁਖਾਰ ਹੋਇਆ ਪਿਆ ਸੀ ਮੈਨੂੰ। ਇੱਥੇ ਮੈਂ ਪਰੌਂਠੇ ਬਣਾਤੇ ਸੀਗੇ ਇਹਨਾਂ ਨੂੰ ਤੇ ਇਹ ਖਾ ਰਹੇ ਸੀ। ਦਹੀਂ ਨਾਲ ਪਰੌਂਠੇ ਖਾ ਲੈਂਦੇ ਆ, ਕਹਿੰਦੇ ਚਲੋ ਕੋਈ ਨਹੀਂ, ਸਬਜ਼ੀ ਨਹੀਂ ਬਣਦੀ ਤਾਂ ਨਾ ਬਣਾ। ਰਸ਼ਮੀਨ ਹਜੇ ਸੁੱਤਾ ਹੀ ਪਿਆ ਸੀਗਾ। ਇਹ ਨਹਾ ਕੇ ਤੇ ਬਸ ਪਰੌਂਠੇ ਖਾ ਰਹੇ ਸੀਗੇ। ਤੇ ਪਰੌਂਠੇ ਖਾ ਕੇ ਜਾਣਗੇ ਕੰਮ। ਤੇ ਰਸ਼ਮੀਨ ਨੂੰ ਮੈਂ ਛੇੜੀ ਜਾਂਦੀ ਸੀ, ਮੈਂ ਕਿਹਾ ਉੱਠ ਖੜ੍ਹ, ਹੁਣ ਤਾਂ 8:30, 9 ਵੱਜ ਗਏ। ਪਰ ਰਸ਼ਮੀਨ ਕੱਲ੍ਹ ਥੱਕ ਗਿਆ, ਤਾਂ ਕਰਕੇ ਅੱਜ ਬਹੁਤ ਲੇਟ ਉੱਠਿਆ। ਤੇ ਹਜੇ ਮੈਂ ਆਪਦੀ ਰੋਟੀ ਤੇ ਰਸ਼ਮੀਨ ਦੀ ਤਾਂ ਨਹੀਂ ਬਣਾਈ ਗੀ, ਮੈਂ ਆਖਿਆ ਅਸੀਂ ਜਦੋਂ ਖਾਵਾਂਗੇ ਅਸੀਂ ਉਦੋਂ ਬਣਾ ਲਾਂਗੇ। ਇਹਨਾਂ ਨੇ ਤਾਂ ਫਿਰ ਜਾਣਾ ਸੀ ਕੰਮ ਤੇ ਜਲਦੀ ਜਲਦੀ, ਤਾਂ ਕਰਕੇ ਮੈਂ ਰੋਟੀ ਬਣਾਤੀ। ਉੱਧਰੋਂ ਰਸ਼ਮੀਨ ਵੀ ਉੱਠ ਖੜਿਆ ਸੀਗਾ। ਰਸ਼ਮੀਨ ਤਾਂ ਚਾਹ ਵੀ ਨਹੀਂ ਪੀਂਦਾ ਸਵੇਰ ਵੇਲੇ। ਪਹਿਲਾਂ ਜਦੋਂ ਸਕੂਲ ਜਾਂਦਾ ਸੀ ਇੱਕ ਵਾਰ ਪੀ ਲੈਂਦਾ ਸੀ ਤੇ ਹੁਣ ਇਹ ਚਾਹ ਨਹੀਂ ਪੀਂਦਾ ਗਾ। ਹੁਣ ਤਾਂ ਬਸ ਸਿੱਧਾ ਉੱਠ ਕੇ ਖੇਡਣ ਲੱਗ ਜਾਂਦਾ ਗਾ ਤੇ ਜਾਂ ਕੋਈ ਆਪਦਾ ਹੋਰ ਕੁਛ।